ਬਾਬੇ ਫਰੀਦ ਸਾਹਿਬ ਦੀ ਇੱਕ ਗਾਥਾ ਹੈ, ਜੀਵਨ ਦੀ ਬੜੀ ਪਿਆਰੀ ਗਾਥਾ ਹੈ। ਭਗਤ ਫਰੀਦ ਸਾਹਿਬ ਜੀ ਇੱਕ ਦਿਨ ਲੰਘੇ ਜਾ ਰਹੇ ਨੇ, ਨਾਲ ਉਹਨਾਂ ਦੇ ਮੁਰੀਦ ਨੇ, ਚੇਲੇ ਨੇ। ਰਾਹ ਤੇ ਤੁਰਦਿਆਂ ਤੁਰਦਿਆਂ ਕੰਨਾਂ ਵਿੱਚ ਬਹੁਤ ਚੀਖਾਂ ਭਰੀ ਆਵਾਜ਼, ਦਰਦ ਭਰੀ ਆਵਾਜ਼ ਬਾਬੇ ਫਰੀਦ ਸਾਹਿਬ ਦੇ ਕੰਨਾਂ ਵਿੱਚ ਪਈ। ਮੁਰੀਦਾਂ ਨੂੰ ਸ਼ਬਦ ਆਖਿਆ ਵੀ ਆ ਇੰਨੇ ਦਰਦ ਭਰੀ ਆਵਾਜ਼ ਚੀਖਾਂ ਕੁਰਲਾਹਟ ਦੀ ਕਿੱਥੋਂ ਆ ਰਹੀ ਹੈ, ਤੇ ਸਾਹਮਣੇ ਕਈ ਘਰ ਨੇ, ਪਤਾ ਕਰੋ ਇੰਨੇ ਦਰਦ ਨਾਲ ਕੌਣ ਕੁਰਲਾ ਰਿਹਾ ਹੈ। ਹੁਣ ਇੱਕ ਫਕੀਰ ਕਿਸੇ ਦਾ ਦਰਦ ਵੇਖ ਕੇ ਤੇ ਕਿਵੇਂ ਸੁਣ ਸਕਦਾ ਸੀ? ਜਦੋਂ ਮੁਰੀਦਾਂ ਜਾ ਕੇ ਵੇਖਿਆ, ਸੇਵਾਦਾਰਾਂ ਉਹਨਾਂ ਆ ਕੇ ਆਖਿਆ, ਬਾਬਾ ਜੀ ਸਾਹਮਣੇ ਇੱਕ ਘਰ ਹੈ ਜਿੱਥੋਂ ਆਵਾਜ਼ ਆਉਂਦੀ ਹੈ। ਬਾਬਾ ਫਰੀਦ ਸਾਹਿਬ ਗਏ, ਬੂਹਾ ਖੜਕਾਇਆ। ਜਦੋਂ ਉਹ ਬੂਹਾ ਖੋਲ੍ਹਿਆ ਤੇ ਸਾਹਮਣੇ ਇੱਕ ਔਗਣਾਂ ਨਾਲ ਭਰੀ ਹੋਈ, ਸ਼ਬਦ ਇਉਂ ਹੀ ਕਹਿ ਲਵੋ ਵੀ ਇੱਕ ਵੇਸ਼ਵਾ ਵਿਕਾਰਾਂ ਦੇ ਰਾਹ ਤੁਰੀ ਹੋਈ, ਉਹ ਵੇਸ਼ਵਾ ਆਪਣੇ ਹੱਥ ਵਿੱਚ ਇੱਕ ਡੰਡਾ ਲੈ ਕੇ ਤੇ ਆਪਣੀ ਨੌਕਰਾਣੀ, ਕੰਮ ਕਰਨ ਵਾਲੀ ਨੌਕਰਾਣੀ ਨੂੰ ਬਹੁਤ ਬੁਰੀ ਤਰ੍ਹਾਂ ਕੁੱਟ ਰਹੀ ਸੀ। ਬਾਬੇ ਫਰੀਦ ਜੀ ਨੇ ਇੱਕ ਬਚਨ ਆਖਿਆ, ਕਹਿਣ ਲੱਗਿਆ, ਧੀਏ ਏਡਾ ਕਿਹੜਾ ਗੁਨਾਹ ਹੋ ਗਿਆ ਇਸ ਬੱਚੀ ਤੋਂ? ਮੰਨਿਆ ਤੇਰੇ ਕੋਲ ਕੰਮ ਕਰਦੀ ਹੈ, ਪਰ ਤੂੰ ਇਹਨੂੰ ਇੰਨਾ ਮਾਰ ਰਹੀ ਹੈ, ਇੰਨਾ ਕੁੱਟ ਰਹੀ ਹੈ, ਇਹ ਦਰਦ ਨਾਲ ਕੁਰਲਾ ਰਹੀ ਹੈ। ਉਹਨੇ ਅੱਗੋਂ ਸ਼ਬਦ ਆਖੀ, ਕਹਿਣ ਲੱਗੇ, ਮੈਂ ਅੱਖ ਵਿੱਚ ਕਜਲਾ ਪਾਉਣਾ ਸੀ, ਸੁਰਮਾ ਪਾਉਣਾ ਸੀ, ਇਹਨੂੰ ਮੈਂ ਰਗੜਨ ਵਾਸਤੇ ਦਿੱਤਾ ਤੇ ਇਹਨੇ ਉਹ ਸੁਰਮਾ ਬਰੀਕ ਕਰਨ ਦੀ ਬਜਾਏ ਮੋਟਾ ਰੱਖ ਦਿੱਤਾ। ਜਦੋਂ ਮੈਂ ਅੱਖ ਵਿੱਚ ਕੱਜਲ ਪਾਇਆ, ਸੁਰਮਾ ਪਾਇਆ, ਮੇਰੀ ਅੱਖ ਵਿੱਚ ਰੜਕਿਆ, ਇਸੇ ਕਾਰਨ ਇਹਨੂੰ ਮੈਂ ਕੁੱਟਮਾਰ ਕਰ ਰਹੀ ਹਾਂ। ਬਾਬੇ ਫਰੀਦ ਸਾਹਿਬ ਨੇ ਉਹਨੂੰ ਸਮਝਾਇਆ, ਕਹਿਣ ਲੱਗੇ, ਕੋਈ ਗੱਲ ਨਹੀਂ, ਜੇ ਇਹ ਤੋਂ ਭੁੱਲ ਹੋ ਗਈ ਇਹਨੂੰ ਦੁਬਾਰਾ ਰਗੜਿਆ ਜਾ ਸਕਦਾ, ਪਰ ਤੂੰ ਇਹਨੂੰ ਮਾਰ ਨਾ। ਇਹ ਅੱਖਾਂ ਤਾਂ ਪੁੱਤ ਉਸ ਅਕਾਲ ਪੁਰਖ, ਉਸ ਪ੍ਰਮਾਤਮਾ ਖੁਦਾ ਦੇ ਦੀਦਾਰ ਲਈ ਨੇ। ਇਹ ਅੱਖਾਂ ਰਾਹੀਂ ਇਸ ਜਗਤ ਨੂੰ ਮੋਹਣਾ, ਇਸ ਜਗਤ ਵਿੱਚ ਉਲਝਣਾ, ਜਗਤ ਦੇ ਰੰਗ ਤਮਾਸ਼ੇ ਵੇਖਣੇ ਇਹਨਾਂ ਲਈ ਨਹੀਂ, ਇਹ ਤੇ ਅੱਖਾਂ ਉਸ ਸਾਈਂ ਦੇ ਦੀਦਾਰ ਲਈ ਨੇ। ਤੇ ਕੋਈ ਗੱਲ ਨਹੀਂ, ਤੂੰ ਇਹਨੂੰ ਇਸ ਢੰਗ ਨਾਲ ਕੁੱਟ ਮਾਰਨਾ ਕਰ। ਜਦੋਂ ਭਗਤ ਫਰੀਦ ਸਾਹਿਬ ਇਹੋ ਜਿਹਾ ਰੱਬੀ ਉਪਦੇਸ਼ ਦੇਣ ਲੱਗੇ ਤੇ ਉਹ ਜਿਹੜੀ ਵੇਸਵਾ ਸੀ ਔਗਣਾਂ ਨਾਲ ਭਰੀ, ਵਿਕਾਰਾਂ ਨਾਲ ਭਰੀ, ਉਹਨੇ ਅੱਗੋਂ ਸ਼ਬਦ ਆਖੇ ਵੀ ਬਾਬਾ ਇਹ ਉਪਦੇਸ਼ ਕਿਸੇ ਹੋਰ ਨੂੰ ਦੇਵੀਂ ਤੇ ਮੇਰਾ ਜਿਹੜਾ ਆਪਣਾ ਜਿਹੋ ਜਿਹਾ ਮੇਰਾ ਜੀਵਨ ਹੈ ਮੈਂ ਉਸੇ ਵਿੱਚ ਹੀ ਮਸਤ ਹੈ। ਤੁਸੀਂ ਬਹੁਤੀ ਵਾਰੀ ਵੇਖੋਗੇ ਨਾ, ਕੋਈ ਸਿਆਣਾ ਬੰਦਾ ਕਈ ਵਾਰੀ ਚੰਗਾ ਉਪਦੇਸ਼ ਵੀ ਦਵੇ ਆਮ ਹੀ, ਤੇ ਉਹ ਔਗਣਾਂ ਨਾਲ ਭਰਿਆ ਬੰਦਾ ਖਿੱਝ ਕੇ ਕਹਿ ਦਿੰਦਾ ਵੀ ਇਹ ਆਪਣਾ ਗਿਆਨ ਧਿਆਨ ਆਪਣੇ ਕੋਲ ਹੀ ਰੱਖ, ਇਹਦੀ ਸਾਨੂੰ ਨਹੀਂ ਲੋੜ। ਇਹੋ ਜਿਹੇ ਵੀ ਲੋਕ ਮਿਲਣਗੇ। ਬਾਬੇ ਫਰੀਦ ਸਾਹਿਬ ਨੇ ਉਹਨੂੰ ਸਮਝਾ ਬੁਝਾ ਕੇ ਜ਼ਿੰਦਗੀ 'ਚ ਕਮਾਉਣਾ ਨਹੀਂ ਕਮਾਉਣਾ ਉਹਦੀ ਮਰਜ਼ੀ ਸੀ ਤੇ ਅੱਗੇ ਚਲੇ ਗਏ। ਕੁਝ ਸਮਾਂ ਨਿਕਲ ਗਿਆ। ਕੁਝ ਸਮੇਂ ਬਾਅਦ ਇੱਕ ਦਿਨ ਬਾਬਾ ਫਰੀਦ ਸਾਹਿਬ ਕਬਰ ਅਸਥਾਨ ਮੜੀਆਂ ਕਹਿ ਲੋ ਉੱਥੇ ਚਲੇ ਗਏ। ਕੀ ਵੇਖਦੇ ਵੀ ਇੱਕ ਮੁਰਦੇ ਦੀ ਖੋਪੜੀ ਚੁੱਕਦੇ ਐ, ਉਹਨੂੰ ਵੇਖਦੇ ਐ ਤੇ ਦੂਰੋਂ ਜਦੋਂ ਵੇਖਿਆ ਸੀ ਵੀ ਅੱਖਾਂ ਵਿੱਚ ਦੀ ਪੰਛੀਆਂ ਨੇ ਚੁੰਝਾਂ ਕੱਢੀਆਂ ਹੋਈਆਂ ਸਨ। ਇਹ ਬਾਣੀ ਦਾ ਬੋਲ ਹੈ, ਇੱਕ ਵਿਦਵਾਨ ਨੇ ਇਹਦੇ ਅਰਥ ਇਸ ਢੰਗ ਨਾਲ ਕੀਤੇ ਨੇ ਗਾਥਾ ਦਾ ਰੂਪ ਦੇ ਕੇ। ਬਾਬਾ ਫਰੀਦ ਸਾਹਿਬ ਹੁਣ ਵੇਖਦੇ ਨੇ ਮੁਰਦੇ ਦੀ ਖੋਪੜੀ ਤੇ ਮੁਰੀਦਾਂ ਆਖਿਆ ਵੀ ਬਾਬਾ ਜੀ ਕਿਹੜੀ ਜਗ੍ਹਾ ਆ ਕੇ ਬਹਿ ਗਏ ਹੋ ਅੱਜ? ਉਹਨੇ ਇੱਕ ਬੜਾ ਪਿਆਰਾ ਬਚਨ ਬਾਣੀ ਵਿੱਚ ਉਚਾਰਨ ਕੀਤਾ। ਉਹ ਸ਼ਬਦ ਕੀ ਉਚਾਰਿਆ? ਫਰੀਦਾ ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ। ਅਗਲਾ ਨਾਲ ਸ਼ਬਦ ਵਰਤਿਆ, ਕੱਜਲ ਰੇਖ ਨਾ ਸਹਿੰਦੀਆਂ ਪੰਖੀ ਸੂਏ ਬਹਿਠ। ਜਿਹੜੀਆਂ ਅੱਖਾਂ ਕਦੀ ਇੱਕ ਕੱਜਲ ਭਾਵ ਇੱਕ ਸੁਰਮਾ ਨਹੀਂ, ਮੋਟਾ ਸੁਰਮਾ ਨਹੀਂ ਸਹਾਰਦੀਆਂ ਸਨ, ਅੱਜ ਉਹਨਾਂ ਵਿੱਚ ਦੀ ਪੰਛੀ ਚੁੰਝਾਂ ਕੱਢ ਕੇ ਬੈਠੇ ਹੋਏ ਨੇ। ਜਿਨ ਅੱਖੀ ਜਗ ਮੋਹਿਆ ਸੇ ਲੋਇਨ ਮੈਂ ਡਿਠ, ਕੱਜਲ ਰੇਖ ਨਾ ਸਹਿੰਦੀਆਂ ਪੰਖੀ ਸੂਏ ਬਹਿਠ। ਮਨੁੱਖਤਾ ਨੂੰ ਇੱਕ ਉਪਦੇਸ਼ ਦਿੱਤਾ ਵੀ ਭਲਿਓ, ਇਹ ਅੱਖਾਂ ਕੇਵਲ ਤਮਾਸ਼ਾ ਵੇਖਣ ਵਾਸਤੇ ਨਹੀਂ, ਇਹ ਅੱਖਾਂ ਕੇਵਲ ਬਕਾਰ ਵੇਖਣ ਵਾਸਤੇ ਨਹੀਂ ਹੈ, ਇਹ ਅੱਖਾਂ ਤੇ ਉਸ ਸਾਈਂ ਦੇ ਦੀਦਾਰ ਲਈ ਨੇ। ਬਾਬੇ ਫਰੀਦ ਸਾਹਿਬ ਦੇ ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ, ਉਹ ਬੜਾ ਪਿਆਰਾ ਅੰਮ੍ਰਿਤ ਬੋਲ ਹੈ। ਫਰੀਦਾ ਜਦੋਂ ਸ਼ਬਦ ਵਰਤਣਗੇ ਵੀ ਬਾਕੀ ਸਰੀਰ ਤੂੰ ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਓ ਫਿਰ ਦੇਖਣ ਕੀ ਆਸ। ਕਿੱਡੇ ਪਿਆਰੇ ਬੋਲ ਨੇ। ਕਹਿਣ ਲੱਗੇ ਵੀ ਵਿਕਾਰਾਂ ਦੇ ਕਾਂ ਤੂੰ ਮੇਰਾ ਸਾਰਾ ਸਰੀਰ ਹੀ ਚੂੰਡ ਮਾਰਿਆ, ਥਾਂ ਥਾਂ ਤੋਂ ਮੈਨੂੰ ਖੋਖਲਾ ਕਰ ਦਿੱਤਾ ਹੈ, ਪਰ ਇੱਕ ਕੰਮ ਕਰੀ, ਇਹਨਾਂ ਅੱਖਾਂ ਨੂੰ ਨਾ ਛੋਹਵੀਂ। ਵਿਕਾਰਾਂ ਨੂੰ ਕਹਿ ਰਹੇ ਨੇ, ਕਿਉਂਕਿ ਮੈਂ ਇਹਨਾਂ ਨਾਲ ਉਸ ਸਾਈਂ ਦੇ ਦੀਦਾਰ ਦੀ ਆਸ ਲਾ ਕੇ ਬੈਠਾ।
ਸਤਿਗੁਰੂ ਪਾਤਸ਼ਾਹ ਮਹਾਰਾਜ ਸਾਨੂੰ ਇਹੀ ਗੱਲ ਅੱਜ ਕਹਿ ਰਹੇ ਨੇ, ਜਿਹੜੀ ਗੱਲ ਬਾਬੇ ਫਰੀਦ ਸਾਹਿਬ ਨੇ ਸਮਝਾਈ। ਨੇਤਰ ਭਲੇ ਤਾਂ ਨੇ ਜੇ ਇਹ ਗੁਰੂ ਦੇ ਦੀਦਾਰ ਕਰਨ, ਨੇਤਰ ਭਲੇ ਤਾਂ ਨੇ ਜੇ ਸ਼ਬਦ ਦਾ ਲੜ ਪਕੜਨ। ਇੱਥੇ ਸ਼ਬਦ ਵਰਤਿਆ ਅੱਜ ਦਾ, ਨੇਤਰ ਪ੍ਰਗਾਸ ਕੀਆ ਗੁਰਦੇਵ। ਪ੍ਰਗਾਸ ਦਾ ਅਰਥ ਹੁੰਦਾ ਚਾਨਣ, ਪ੍ਰਗਾਸ ਦਾ ਅਰਥ ਹੁੰਦਾ ਆਤਮਿਕ ਗਿਆਨ। ਨੇਤਰ ਪ੍ਰਗਾਸ ਕੀਆ ਗੁਰਦੇਵ, ਕਹਿੰਦੇ ਜਦੋਂ ਮੈਂ ਗੁਰੂ ਚਰਨਾਂ ਵਿੱਚ ਜੁੜਿਆ, ਗੁਰੂ ਨੇ ਮੇਰੇ ਨੇਤਰਾਂ ਦੇ ਅੰਦਰ ਆਤਮ ਆਤਮਿਕ ਪ੍ਰਕਾਸ਼ ਕਰ ਦਿੱਤਾ। ਮੈਨੂੰ ਗਿਆਤ ਆ ਗਈ ਵੀ ਮੈਂ ਅੱਖਾਂ ਨਾਲ ਤੇ ਉਸ ਗੁਰੂ ਪਰਮਾਤਮਾ ਦਾ ਦੀਦਾਰ ਕਰਨਾ। ਅਗਲਾ ਬਚਨ ਹੈ, ਭਰਮ ਗਏ ਪੂਰਨ ਭਈ ਸੇਵ। ਜਦੋਂ ਦਾ ਗੁਰੂ ਨੇ ਗਿਆਨ ਦਾ ਪ੍ਰਕਾਸ਼ ਬਖਸ਼ਿਸ਼ ਕੀਤਾ ਹੈ, ਮੇਰੇ ਅੰਦਰ ਦੇ ਭਰਮ ਟੁੱਟ ਗਏ, ਭਰਮ ਗਏ ਪੂਰਨ ਪਈ ਸੇਵ। ਹੁਣ ਮੇਰੀ ਜ਼ਿੰਦਗੀ ਦੀ ਕੀਤੀ ਹੋਈ ਸੇਵਾ ਥਾਂ ਪੈਣ ਲੱਗ ਪਈ। ਯਾਦ ਰੱਖੋ, ਜਿੰਨਾ ਸਮਾਂ ਸਾਨੂੰ ਗੁਰੂ ਤੋਂ ਉਪਦੇਸ਼ ਲੈ ਕੇ, ਗੁਰੂ ਤੋਂ ਗਿਆਨ ਲੈ ਕੇ ਅਸੀਂ ਧਰਮ ਦੀ ਕਮਾਈ ਨਹੀਂ ਕਰਦੇ, ਬੰਦਾ ਬਹੁਤੀ ਵਾਰੀ ਭਰਮ ਦੇ ਵਿੱਚ ਪੈ ਕੇ ਭਟਕਦਾ ਹੈ। ਔਰ ਜਿਹੜਾ ਭਰਮ ਹੈ, ਭਰਮ ਹਮੇਸ਼ਾ ਸੱਚ ਨਾਲੋਂ ਤੋੜ ਕੇ, ਅਸਲੀਅਤ ਨਾਲੋਂ ਤੋੜ ਕੇ ਤੇ ਆਪਣੀ ਜ਼ਿੰਦਗੀ ਅੰਦਰ ਕੂੜ ਨਾਲ ਸਾਂਝ ਬਣਾ ਦਿੰਦਾ ਹੈ।